ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਲੱਗੇ ਗੰਨੇ ਨੂੰ ਪਾਣੀ ਲਾਉਣ, ਜਿਹੜਾ ਆਪਾਂ ਨੇ ਆਪਣਾ ਕੱਤਕੀ ਬੀਜਿਆ ਵਾ ਬੈਡਾਂ ਵਾਲਾ, ਜਿਹਦੇ ਵਿੱਚ ਕੁਝ ਨਹੀਂ ਬੀਜਿਆ ਵਾ, ਪਿਆਜ਼ ਲਾਉਣਾ ਜਿਹੜੇ ਵਿੱਚ। ਬਾਕੀ ਦੇਖਦੇ ਆ, ਗੋਭੀ ਦੀ ਵੀ ਸਲਾਹ ਤੀ, ਪਿਆਜ਼ ਦੀ ਵੀ ਸਲਾਹ ਏ, ਕਿਆ ਲੱਗਦਾ ਕਿਆ ਨਹੀਂ ਵਕਤ ਗੱਲ। ਉਹਨੂੰ ਅੱਜ ਦੂਜਾ ਪਾਣੀ ਲਾਉਣ ਲੱਗੇ ਆ। ਮੈਂ ਕਿਹਾ ਵੀ ਲਾ ਦਈਏ, ਕਿਉਂਕਿ ਕੋਰਾ ਜਿਹਾ ਪੈਂਦਾ ਤਾਂ ਗਿੱਲ ਹੈਗੀ ਤੀ, ਹੁਣ ਕੋਰੇ ਕਰਕੇ ਇੱਕ ਵਾਰੀ ਪਾਣੀ ਲਾ ਦਿੰਦੇ ਆ। ਨਾਲੇ ਮਹੀਨਾ ਹੋਰ ਲੰਘ ਜੂ, ਵੀਹ ਦਿਨ, ਜਿੰਨੇ ਨੂੰ ਕੋਈ ਚੀਜ਼ ਲਾਉਣੀ ਹੋਈ ਫਿਰ ਦੇਖ ਲਾਂਗੇ ਉਹ ਵਕਤ ਗੱਲ। ਇਹਦੇ ਕਰਕੇ ਹੁਣ ਉਹਨੂੰ ਪਾਣੀ ਛੱਡਿਆ ਅੱਜ। ਉਹ ਜੀ ਚਲਾਤਾ ਪਾਣੀ, ਲਾ ਦਈਏ ਮੈਂ ਕਿਹਾ ਇਹਨੂੰ ਪਾਣੀ। ਬਹੁਤਾ ਟਾਈਮ ਤਾਂ ਲੱਗਣਾ ਨਹੀਂ, ਕਿਉਂਕਿ ਲਾਈਨਾਂ ਲਾਈਨਾਂ ਵਿੱਚ ਆ, ਦੋ ਤਿੰਨ ਘੰਟੇ ਮਸਾਂ ਲੱਗਣੇ ਆ, ਭਰ ਜਾਣਾ ਇੰਨੇ ਚ ਹੀ ਨੇ। ਇਹਨੂੰ ਪਾਣੀ ਲਾਏ ਤੇ ਵਿਚਾਰਾ ਸਾਰੇ ਗਿਰ ਗਿਆ ਅਠਾਰਾਂ ਪਹੀ ਵਿੱਚ ਨੂੰ, ਇਹਨੇ ਪਹੀ ਬੰਦ ਕਰਤੀ ਹੁਣ। ਪੈਣਾ ਇਹਦੇ ਹੱਥ ਫੇਰਨਾ ਪੈਣਾ ਵੀ ਭਾਈ ਚੱਲ ਤੇਰਾ ਹੀ ਨੰਬਰ ਲਾਈਏ ਪੈਣਾ। ਸਾਰਾ ਰਸਤਾ ਬੰਦ ਕਰਤਾ ਇਹਨੇ। ਚਲੋ ਚੱਲਦਾ ਪਾਣੀ, ਬਾਕੀ ਜਿਹੜਾ ਕੋਈ ਅੱਖ ਖੜੀ ਹੋਈ ਵੀ ਉਹ ਵੀ ਦੱਬ ਦਾਂਗੇ ਅੱਜ ਵਿੱਚ। ਨਾਲ ਦੀ ਨਾਲ ਪੱਛੀਆਂ ਦੱਬ ਰਹੇ ਜਿਹੜੀ ਇੱਕਣਾ ਖੜੀਆਂ ਜੀ, ਜਿਹੜੇ ਕਿਆਰੇ 'ਚ ਪਾਣੀ ਭਰੀ ਜਾਂਦਾ, ਪੈਰ ਮਰੀ ਜਾਂਦੇ, ਥੱਲੇ ਬੈਠੀ ਜਾਂਦੀ ਆ ਹਨਾ।
ਹਾਂਜੀ।
ਇੱਧਰਲਾ ਇੱਕ ਕਿਆਰਾ ਭਰ ਗਿਆ, ਇੱਕ ਦਾ ਨਿਬੇੜਤਾ ਸੀ। ਅਗਲੇ ਨੂੰ ਪਾਣੀ ਚੱਲ ਰਿਹਾ ਹੈ।
ਪੰਜ ਕਿਆਰੇ ਆ, ਪੰਜ ਕਿਆਰੇ ਆ ਜੀ।
ਹਾਂ, ਪੰਜ ਕਿਆਰੇ ਆ, ਉਹਨੂੰ ਚੱਲਦਾ।
ਹੂੰ, ਦੋਏ
ਸੁੰਡੀ ਦੇ ਕਿੱਡੀ ਨਿਕਲੀ ਜਿਉਂਦੀ ਆ।
ਘੁੰਮਦੀ ਫਿਰਦੀ ਉੱਪਰ।
ਹਾਂ
ਕਾਹਦੇ ਤੇ ਦੀ ਗੰਨੇ ਤੇ?
ਗੰਨੇ ਦਾ ਖਾਧੀ ਵੀ।
ਅੱਛਾ,
ਮੈਂ ਵੀ ਦੇਖਾ ਵੀ ਕਾਹਤੇ ਸੁੱਕਿਆ ਵਾ ਹਲੇ।
ਆਹੀ
ਸੁੰਡੀ ਥੋੜਾ ਸੁੰਡ ਆ ਉਹ
ਕਿੱਡਾ ਤਾਂ ਹੈਗਾ ਇਹ। ਉਹ ਵੀ ਉੱਪਰੋਂ ਪੱਤੇ ਕਈ ਲਾਲ ਲਾਲ ਜਿਹੇ ਕਾਹਤੇ ਹੋਣ ਲੱਗ ਗਏ।
ਉਹ ਕੋਰਾ
ਅੱਛਾ, ਕੋਰੇ ਕਰਕੇ ਸੜਨ ਜੇ ਲੱਗੇ ਪੱਤੇ।
ਤਾਂ ਹੀ ਤਾਂ ਪਾਣੀ ਲਾ ਰਹੇ ਆ ਵੀ ਫਰਕ ਪੈ ਜੂ ਕੋਰੇ ਦਾ।
ਹਾਂਜੀ, ਤਾਂ ਹੀ ਆ ਪਾਣੀ ਵੀ ਆ ਰਿਹਾ ਹੈ।
ਦੇਖਦੇ ਆ ਜੇ ਹੋਰ ਲੱਭੀ ਫਿਰ ਸਪਰੇਅ ਕਰਨੀ ਪੈਣੀ ਇਹਦੀ। ਜੇ ਤਾਂ ਦੋ ਚਾਰ ਕੇ ਹੋਈਆਂ ਕੋਈ ਗੱਲ ਨਹੀਂ, ਇੰਨੇ ਕੁ ਤਾਂ ਪੰਜ ਨੂੰ, ਪਰ ਜੇ ਵੱਧ ਹੋ ਗਈ ਫੇਰ ਕਰਨੀ ਪਊਗੀ।
ਅੱਛਾ ਜੀ, ਹਾਂਜੀ। ਜੇ ਇੱਧਰ ਤਾਂ ਹਾਲ ਤੱਕ ਆਪਾਂ ਨੂੰ ਕੋਈ ਨਹੀਂ ਮਿਲੀ ਇੰਨੇ ਕੁ ਲਾਈਨਾਂ 'ਚ ਸੁੱਕੀ ਵੀ ਕੋਈ ਹੋਰ ਡੱਕਾ ਤਾਂ ਹੈ।
ਤੈਂ ਕਿਹੜੇ ਸੁੱਕਿਆ ਵਾ ਦੇਖਿਆ ਹੁਣ
ਮੈਂ ਦੇਖਦਾ ਤਾਂ ਐ ਤਾਂ ਇੰਨਾ ਕੁ ਤਾਂ ਪਤਾ ਲੱਗਦਾ ਕਿ ਇਹ ਸੁੱਕਿਆ ਪਾਏ, ਇੰਨਾ ਕੁ ਤਾਂ ਪਤਾ ਲੱਗੇ ਜਾਣਾ ਤੇ ਕਿ ਇਹ ਸੁੱਕ ਗਿਆ।
ਹੈਂ?
ਜੇ ਕੋਈ ਦਿਖਦਾ ਸੁੱਕਿਆ ਵਾ, ਬੱਕ ਵੀ ਦਿਖਿਆ ਤਾਂ ਹੈ ਨਹੀਂ ਮੈਨੂੰ ਤਾਂ ਜੀ।
ਹੂੰ ਚੱਲ ਦੇਖਦੇ ਆ,
ਬਸ ਹੋ ਗਿਆ, ਇੱਕ ਕਿਆਰਾ ਚਾਰ ਰਹਿ ਗਏ, ਲੱਗ ਦੇਣਾ।
ਦੋ ਘੰਟੇ ਹੋਰ ਲੱਗ ਜੂ ਜਾਂ ਲੱਗ ਗਏ, ਹੁਣ ਤਾਂ ਨਿਬੜੇ ਜਾਣਾ।
ਹੁਣ ਤਾਂ ਨਿਬੜੇ ਜਾਣਾ, ਪਾਣੀ ਆ ਰਿਹਾ ਹੈ।
ਭਾ ਚੱਲੇ ਇਹ ਵੀ ਬਸ ਪਤਾ ਕੀ ਫਟ ਆਉਂਦਾ ਪਾਣੀ ਲਾਈਨਾਂ ਕਰਕੇ।
ਹਾਂਜੀ, ਇਹ ਫਾਇਦਾ ਹੈ ਲਾਈਨਾਂ ਦਾ।
ਹੂੰ ਮੈਂ ਕੱਖ ਜੰਮਣ ਲੱਗ ਗਿਆ ਦੁਬਾਰਾ ਮਾੜਾ ਮੋਟਾ।
ਹਾਂਜੀ, ਇੱਕ ਤਾਂ ਮੇਨ ਆਹ ਡੀਲਾ ਜਿਹਾ ਹੀ ਨਹੀਂ ਟਿਕਦਾ।
ਤਾਂ ਡੀਲਾ ਦਾ ਸੈਂਪਰਾ ਚੱਕ ਦਿੰਦੀ ਆ, ਛੱਡਦੀ ਨਹੀਂ।
ਹਾਂਜੀ,
ਪਰ ਆਏ ਆ ਵੀ ਫਿਰ ਜਿਹੜੀ ਦਾਲ ਸਬਜ਼ੀ ਲਾਉਣੀ ਉਹ ਨਹੀਂ ਹੋਣੀ ਹੈਗੀ ਤੇ ਫਿਰ।
ਜੇ ਉਹ ਕਰਤੀ ਇਹ ਵੀ ਚੱਕਰ ਆ।
ਹੂੰ ਉਹ ਵੀ ਚੱਕਰ ਆ।
ਬਾਕੀ ਦੇਖਦੇ ਆ ਉਹਦੇ ਗਾਣੇ ਸੜਕ ਵੀਡੀਓ ਬਣਾਉਣੀ ਕਿਹੜੇ ਸੌਖੀ, ਸਾਰੇ ਦੇਖਦੇ ਹੀ ਜਾਂਦੇ ਵੀ ਕਰਦੇ ਕੀ ਆ ਇਹ। ਉਹ ਇਹ ਵੀਡੀਓ ਬਣਾਉਂਦੇ ਕਿ ਇੰਸਟਾਗ੍ਰਾਮ ਪਰ ਰੀਲਾਂ ਪਾਉਂਦੇ, ਜਿਹੜੇ ਸਾਫ ਕਰ ਲੱਗੇ ਵੇ ਖੇਤ ਚ ਇਹ।
ਹਾਂਜੀ। ਹੋਰ ਲੋਕਾਂ ਨੂੰ ਕਈਆਂ ਨੂੰ ਪਤਾ ਨਹੀਂ ਨਾ ਜ਼ਿਆਦਾਤਰ ਨੂੰ ਕਿਆ ਕਰਦੇ ਇਹ, ਬਾਹਰ ਹਰੇਕ ਦੇਖ ਕੇ ਲੰਘ ਜਾਂਦਾ ਅੱਗੇ ਨੂੰ।
ਉਹ ਹੱਸਦਾ ਜਾਂਦਾ ਅਗਲਾ ਵੀ ਕਰਦੇ ਕਾ ਵੀਡੀਓ ਕਾਹਤੇ ਬਣਾਉਂਦੇ ਆ ਇਹ।
ਹਾਂ ਹੋਰ ਜੀ।
ਚੱਲ ਕੋਈ ਨਹੀਂ, ਭਰ ਚੱਲਿਆ ਬਸ ਆ ਵੀ
ਇਕੱਠੀਆਂ ਪੰਜ ਸੱਤ ਲਾਈਨਾਂ 'ਚ ਪਾਣੀ ਆਉਂਦਾ, ਅੱਠ 'ਚ ਹੈ ਨਾ ਜੀ?
ਦਸ ਦਸ
ਦਸ ਦਸ ਲਾਈਨਾਂ 'ਚ। ਕਿੰਨੀਆਂ ਲਾਈਨਾਂ ਇਹਦੇ 'ਚ?
ਇਹ ਚ ਪੰਜਾਹ ਪਚਵੰਜਾ ਕਰ ਲੈਣਾ ਬਵੰਜਾ।
ਅੱਛਾ, ਹਰੇਕ ਕਿਆਰੇ 'ਚ ਦਸ ਬਾਰਾਂ ਇੰਨੀਆਂ ਲਾਈਨਾਂ ਕੁ।
ਹਾਂ ਫਿਰ ਇੱਕ ਚ ਦੋ ਆ ਜਾਂਦੀਆਂ ਨਾ,
ਹਾਂਜੀ, ਉਹਦੇ ਕਰਕੇ
ਦੋ ਕਰਕੇ ਪੰਜਾਹ ਪਚਵੰਜਾ ਇੱਕ ਸੌ ਦਸ ਬਣ ਗਈ ਲਾਈਨ, ਸੌ ਇੱਕ ਸੌ ਦਸ
ਆ ਦੂਏ ਜਿਹੜਾ ਬੈੱਡ ਤੋਂ ਬਿਨਾਂ ਉਹਦੇ 'ਚ ਇੰਨੀ ਕੁ ਹੁੰਦੀ ਹੈ ਇੱਕ ਸੌ ਦਸ ਪੰਦਰਾਂ, ਇਹਦੇ 'ਚ ਉਹਦਾ ਅੱਧ ਹੋ ਗਿਆ ਬੈੱਡ ਕਰਕੇ, ਉਹੀ ਫਰਕ ਪਿਆ ਏ।
ਉਨੀ ਕੁ ਹੁੰਦੀ ਆ। ਹੂੰ ਇੱਧਰ ਤੇ ਵੀ ਮੁੜਿਆ ਪਾਣੀ ਦੁਆਰਾ ਘੁੰਮ ਕੇ ਉੱਪਰ ਨੂੰ
ਉੱਪਰ ਨੂੰ ਘੁੰਮ ਕੇ ਗੇੜੀ ਲਾ ਕੇ ਆ ਗਿਆ।
ਜਿਹੜੀ ਲਾ ਕੇ ਆ ਗਿਆ ਉੱਪਰ ਦੀ।
ਹੂੰ, ਨਾਲੇ ਕਰਾ ਲਿਆ ਅੱਜ ਮੋਟਰਸਾਈਕਲ ਦੀ ਵੀ ਸਰਵਿਸ।
ਜਾਊਂਗਾ ਪਾਣੀ ਲਾ ਕੇ ਜਾਊਂਗਾ।
ਠੀਕ ਹੈ ਜੀ। ਉਹ ਅੱਜ ਹੀ ਕਰਨ ਲੱਗ ਗਿਆ, ਮੈਂ ਵੀ ਕੱਲ ਪਰਸੋਂ ਦੇਖਿਆ ਜੀ।
ਉਹਦਾ ਇੰਜਣ ਹੋਣਾ ਹੁਣ ਇੰਨੇ ਸਰਵਿਸ ਕਰਾ ਲਈਏ,
ਠੀਕ ਹੈ, ਫਿਰ ਅਟਕ ਕੇ ਕਰਾ ਲਾਂਗੇ
ਅਟਕ ਕੇ ਕਰਾਵਾਂਗੇ।
ਤਾਂ ਹੀ।
ਬਸ ਜਿਹੜਾ ਕੋਈ ਉੱਠਿਆ ਵਾ ਆਪਾਂ ਦੱਬੀ ਜਾਣਾ ਪੈਰ ਗਿਆ ਨਾ।
ਹਾਂਜੀ ਹਾਂਜੀ, ਜਿਕਣਾ ਆਹ ਆਹ ਚਿਕਣਾ ਅੱਗੇ ਅੱਗੇ ਆਓ।
ਹੂੰ ਹਾਂ
ਆ ਦੇਖੋ ਇੱਕਣਾ ਚ ਦੱਬਣੇ ਆਪਾਂ, ਟੁੱਟ ਜਾਂਦੇ ਆ ਪਰ ਇਹ ਗੱਬੇ ਤੇ ਫਿਰ।
ਜਿਹੜਾ ਟੁੱਟ ਗਿਆ ਕੋਈ ਗੱਲ ਨਹੀਂ, ਬਸ ਕੋਈ ਨਹੀਂ, ਗੰਨਾ ਹੀ ਟੁੱਟਦਾ ਗੱਭੇ ਤੇ ਬਸ,
ਆਹ ਦੇਖੋ ਟੁੱਟ ਗਿਆ। ਹਾਂਜੀ ਹਾਂਜੀ, ਗੰਨਾ ਹੀ ਟੁੱਟਦਾ,
ਹਰੇਕ ਨਹੀਂ ਟੁੱਟਦਾ, ਕੋਈ ਕੋਈ ਟੁੱਟਦਾ ਜਿਹੜਾ ਕੈੜਾ ਏ।
ਜਿਹੜਾ ਕੈੜਾ ਏ ਉਹੀ ਟੁੱਟਦਾ ਏ, ਜਾਂ ਜਿਹੜਾ ਜ਼ਿਆਦਾ ਬੜਾ ਏ, ਇਹਨਾਂ ਨੇ ਜਿਹੜੇ ਜ਼ਿਆਦਾ ਬੜੇ ਆ ਥੋੜੇ ਜਿਹੇ ਉਹ ਟੁੱਟਦੇ ਆ।
ਹੂੰ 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 ਹੂੰ
ਜਿਹੜੇ ਜ਼ਿਆਦਾ ਆ ਦੇਖੋ ਇਹਨੂੰ ਕਿਆ ਹੋਇਆ ਕੋਰੇ ਕਰਕੇ ਹੈ ਨਾ, ਲਾਲ ਲਾਲ ਪੱਤੇ।
ਇਹਦਾ ਕੋਰੇ ਕਰਕੇ। ਹੂੰ ਬਸ ਐਂ ਦੱਬੀ ਜਾਣਾ ਜਿਹੜਾ ਕੋਈ।
ਬੱਬੀ ਐ ਉੱਠ ਕਾ ਤੇ ਗਏ।
ਇਹ ਪੁੱਤ ਗਾਉਂਡ ਉੱਠਿਆ ਇਹ ਕਰਦਾ ਜਿਹੜਾ ਕੱਤਕੀ ਗੰਨਾ ਨਾ, ਇਹਦੇ 'ਚ ਪ੍ਰੋਬਲਮ ਆਉਂਦੀ ਹੈ।
ਅੱਛਾ ਜੀ। ਹਾਂਜੀ
ਜਿਹੜਾ ਗਾਹਾਂ ਬੀਜਣਾ ਆਪਾਂ ਨੇ ਫਰਵਰੀ 'ਚ, ਉਹਦੇ 'ਚ ਨਹੀਂ ਆਉਂਦੀ ਕੋਈ ਵੀ ਪ੍ਰੋਬਲਮ।
ਹਾਂਜੀ ਹਾਂਜੀ। ਅੱਛਾ ਜੀ, ਮਤਲਬ
ਉਹ ਟਾਈਮ ਨਹੀਂ ਉੱਠਦਾ ਉੱਠਦਾ, ਉਹ ਟਾਈਮ ਤਾਂ ਵਿਚਾਰਾ ਸੁੱਤਾ ਹੀ ਪਿਆ ਰਹਿੰਦਾ ਬਸ।
ਜਦ ਤਾਂ ਆਪਾਂ ਅੱਗੇ ਪਿਛਲੀ ਵਾਰੀ ਕਣਕ ਵੀ ਬੀਜੀ ਤੀ।
ਹਾਂ ਉਹ 'ਚ ਵੀ ਬਹੁਤ ਉੱਠੇ ਤੇ
ਹਾਂ,
ਦੇਖਦੇ ਆ ਪੰਜ ਚਾਰ ਦਿਨ ਤੱਕ ਇਹਨੂੰ ਵੀ ਮਾਰਦੇ ਆ ਸਪਰੇਅ, ਜੇ ਸੁੰਡੀ ਨਾ ਲੋਟ ਆਈ
ਸੁੰਡੀ ਦੀ ਫਿਰ ਤਾਂ ਕਰਨੀ ਓ ਪੈਣੀ ਆ ਜੇ, ਫਿਰ ਤਾਂ ਕਰਨੀ ਓ ਪੈਣੀ ਆ ਜੇ ਜ਼ਿਆਦਾ ਹੋਏ।
ਹੈ। ਹੂੰ
ਮੈਨੂੰ ਵੀ ਮੇਲੇ ਚਾਰ ਡੱਕੇ ਲੱਭੀ, ਮੈਨੂੰ ਵਿੱਚ ਲੱਭੀ ਹੋ ਨਹੀਂ, ਊਂ ਡੱਕੇ ਸੁੱਕ ਗਏ ਤੇ ਪਿਲੇ ਹੋਏ ਪਏ ਤੇ।
ਹੂੰ ਉਹ ਕਈ ਵਾਰੀ ਖਾ ਕੇ ਦੂਏ ਪਾਸੇ ਚਲੇ ਜਾਂਦੀ ਆ। ਉਹ ਜਿਹੜਾ ਹੁਣ ਪੁਰਾਣਾ ਉਹਦੇ ਸ਼ਿਕਾਰ ਜਾਂ ਤੂੰ ਜਾਣੇ ਨਹੀਂ ਰਹੀ,
ਹਾਂ, ਪੁਰਾਣੇ ਹੋ ਗਏ ਡੱਕੇ, ਉਹਨਾਂ ਨੂੰ ਛੱਡ ਦਿੰਦੀ ਆ ਡੱਕੇ 'ਚ, ਫਿਰ ਜਾਨ ਨਹੀਂ ਰਹੀ ਉਹਨੇ ਕਿਆ ਖਾਣਾ,
ਫਿਰ ਉਹ ਵੀ ਅੱਗੇ ਹੋ ਜਾਂਦੀ ਆ। ਉਹ
ਉਹ ਵੀ ਨਵਾਂ ਨਾਸ਼ਤਾ ਲੱਭਣ ਲੱਗ ਜਾਂਦੀ ਆ।
ਹੂੰ ਉਹੀ ਚੱਕਰ ਆ।
ਹਾਂਜੀ, ਥੋੜਾ ਜਿਹਾ ਕੱਖ ਹੋ ਗਿਆ ਇਹਦੇ ਚ।
ਕੱਖ ਹੋਣਾ ਹੀ ਆ ਹੁਣ, ਸਪਰੇਅ ਮਾਰੀ ਨੂੰ ਵੀ ਮਹੀਨਾ ਹੋ ਗਿਆ।
ਕਿੰਨੇ ਦਿਨ ਬਾਅਦ ਮਾਰੀ ਤੀ ਆਪਾਂ ਬੱਬੀ ਬੀਜੇ ਤੇ?
ਇਹ ਤਾਂ ਹੁਣ ਵੀਡੀਓ ਦੇਖ ਕੇ ਹੀ ਪਤਾ ਲੱਗੂ,
ਤਰੀਕ ਤਾਂ ਯਾਦ ਨਹੀਂ।
ਤਰੀਕ ਤਾਂ ਯਾਦ ਨਹੀਂ ਕਿੰਨੀ ਨੂੰ ਮਾਰੀ ਸੀ, ਪਰ ਇੰਨਾ ਕਾ ਬਈ ਇਹ ਸਤਾਈ ਤਰੀਕ ਨੂੰ ਦੋ ਮਹੀਨੇ ਹੋ ਜਾਣੇ ਗੰਨਾ ਬੀਜੇ ਨੂੰ,
ਹੂੰ ਗੰਨਾ ਬੀਜੇ ਨੂੰ। ਠੀਕ ਹੈ,
ਸਮਝ ਗਏ? ਹੁਣ ਇਹ ਆਪਣਾ ਅੱਜ ਹੋਊਗੀ।
ਬਸ ਦਸ ਦਿਨ ਤੱਕ, ਅੱਜ ਤੋਂ ਦਸ ਦਿਨ ਤੱਕ ਦੋ ਮਹੀਨੇ ਹੋਏ ਨੇ।
ਹਾਂ ਦੋ
ਅੱਜ ਪੰਜਾਹ ਦਿਨ ਹੋ ਗਏ,
ਬਹੁਤ ਦਿਨ ਹੋ ਗਏ ਯਾਰ,
ਪੰਜਾਹ ਦਿਨ ਦਾ ਗੰਨਾ ਹੋ ਗਿਆ ਇਹ।
ਉਹੀ ਕਹਿੰਦਾ ਮੈਂ ਪਤਾ ਵੀ ਨਹੀਂ ਲੱਗਦਾ ਟਾਈਮ ਦਾ।
ਹੂੰ ਟਾਈਮ ਤਾਂ ਲੰਘੀ ਹੋ ਜਾਂਦਾ।
ਬਾਕੀ ਗੋਭੀ ਲਾਉਣੀ ਸੀ, ਗੋਭੀ ਦੀ ਪਨੀਰੀ ਨਹੀਂ ਮਿਲਦੀ।
ਮਿਲੀ ਨਹੀਂ? ਉਹ ਮਲੇਰਕੋਟਲੇ ਵਾਲਿਆਂ ਨੂੰ ਫੋਨ ਨਹੀਂ ਕਰਿਆ?
ਕਰ ਲਿਆ, ਉਹ ਕਹਿੰਦੇ ਹਲੇ ਦਸ ਦਿਨ ਨੂੰ।
ਹਾਂਜੀ। ਅੱਛਾ,
ਹੂੰ
ਕਿਹੜੀ ਲਾਉਣੀ? ਦੂਈਓ ਲਾਉਣੀ ਆ ਫੁੱਲ?
ਹਾਂ, ਮੈਂ ਕਿਹਾ ਲਾ ਦਿੰਦੇ ਇੱਕ ਕਿਆਰਾ ਦੋ ਕਿਆਰੇ।
ਇੱਕ ਕਿਆ ਦੋ ਲਾ ਦਾਂਗੇ, ਉਹਨੂੰ ਕਿਆ ਹੈ,
ਹੂੰ
ਅਲੱਗ ਫਸਲ ਹੋ ਜਾਊਗੀ। ਪਿਆਜ਼ ਤਾਂ ਪਿਆਜ਼ ਤਾਂ ਲਾਉਣਾ ਹੀ ਆ।
ਬਾਕੀ ਇੱਧਰ ਪਿਆਜ਼ ਲਾ ਦੂੰਗੇ। ਹੂੰ
ਆ ਦੱਬ ਦੋ ਆ ਮੂਰੇ, ਪਿਆਜ਼ ਅਲੱਗ ਹੋ ਜਾਊਗਾ। ਦੋ ਕਿਆਰੇ ਇਹਦੇ ਲਾ ਦਾਂਗੇ, ਤਿੰਨ ਪਿਆਜ਼ ਦੇ, ਪੰਜ ਹੋ ਗਏ ਪੂਰੇ।
ਹੂੰ
ਬਾਕੀ ਗੰਨਾ ਤਾਂ ਹੈ ਹੀ ਨਾਲ ਇਹਨਾਂ ਦੇ।
ਉਹਦੀ ਚੱਕਰ ਆ।
ਹਾਂਜੀ, ਚਮਕੌਰ ਪੁੱਛਿਆ ਹੋਣਾ ਤਾਂ ਹੈ ਨੀ?
ਚਮਕੌਰ ਨਹੀਂ ਜਦ ਮਲੇਰਕੋਟਲੇ ਗੜ੍ਹ ਚ ਨਹੀਂ ਮਿਲਦੀ,
ਅੱਛਾ,
ਚਮਕੌਰ ਗਿਆ ਹੋਣੀ ਵਿਚਾਰੀ।
ਇਹ ਵੀ ਹੈ, ਉਹ ਵੀ ਮਲੇਰਕੋਟਲੇ ਤੋਂ ਹੀ ਲੈ ਕੇ ਆਉਂਦੇ ਜ਼ਿਆਦਾਤਰ ਲੋਕ ਉੱਥੇ ਤੇ ਚਮਕੌਰ ਤੋਂ।
ਉਹ ਨਾ ਇਹ ਚਮਕੌਰ ਵਾਲੇ ਲੈ ਕੇ ਥੋੜ੍ਹਾ ਆਉਂਦੇ ਪੁੱਤ, ਇਹ ਆਪਣੀ ਲਾਉਂਦੇ ਆ।
ਹਾਂਜੀ। ਅੱਛਾ, ਮੈਂ ਇਹਨਾਂ ਦੀ ਦੁਕਾਨ, ਹਾਂ ਦੇਖੋ ਟੁੱਟ ਗਈ, ਇਹੀ ਆ।
ਹੂੰ ਜਿਹੜੀ ਐਂ ਜ਼ਿਆਦਾ ਖੜੀ ਹੁੰਦੀ ਉਹ ਟੁੱਟਦੀ ਆ, ਜਿਹੜੀ ਐਂ ਖੜੀ ਹੁੰਦੀ ਆ।
ਹਾਂਜੀ, ਇਹਨੇ ਦਬ ਜਾਣਾ ਆਰਾਮ ਨਾਲ, ਟੁੱਟ ਗਈ ਇਹ ਵੀ।
ਨਾ ਵੀ ਚੱਲਦੀ ਤਵੀਆਂ ਦੀ ਟੈਸਟਿੰਗ
ਦੇਖ ਰਹੇ ਟੈਸਟ ਕਰਕੇ ਵੀ ਲੱਗਦੀਆਂ ਵੀ ਆ ਘੂੰ ਹੀ ਕਿਤੇ ਵਾਲੀਆਂ।
ਉਹ ਠੀਕ ਆ
ਹਾਂ, ਓਕੇ।
ਨਾ, ਵਧੀਆ ਚੱਲਦੀਆਂ। ਖੇਤ ਗਿੱਲਾ ਹੀ ਬਹੁਤ ਆ,
ਆ ਦੇਖ ਲੈ, ਕਰਾਉਣੀ ਕਰਿਆ ਹੋਣਾ, ਛੱਡਿਆ ਹੋਣਾ ਪਾਣੀ।
ਪਾਣੀ ਲਾਤਾ ਇਹਨੇ ਗੰਨਾ ਵੱਢਣਾ ਤੇ ਦੋ ਚਾਰ ਦਿਨ ਪਹਿਲਾਂ ਮੇਰੇ ਵਾਂਗੂ ਜਗਣਾ ਮੈਂ ਲਾਇਆ ਪਰਸੋਂ,
ਹਾਂ ਹਾਂ,
ਉਹਦੇ ਕਰਕੇ ਗਿੱਲਾ ਜ਼ਿਆਦਾ।
ਦੇਖਦੇ ਆ ਹੁਣ, ਲੱਗਦੀਆਂ ਤਾਂ ਬਥੇਰੀਆਂ ਨੇ।
ਉਹ ਵਧੀਆ ਲੱਗਦੀਆਂ ਆ, ਤੇਰੇ ਚੱਕ ਹੀ ਲਾਤੀਆਂ
ਲਾਗ ਲਾਗ ਲਾ ਦਿਆ, ਲਾਗ ਲਾ ਲੈਵਲ ਆ ਬਥੇਰੀ ਚੱਕਦਾ, ਲੈਵਲ ਬਥੇਰੀ ਚੱਕਦਾ।
ਹੈ। ਹੈ ਤਾਂ ਫੌੜ ਆ, ਹੁਣ ਕਰੇਗਾ ਵਿਚਾਰਾ, ਬੁੜਾ ਹੋ ਗਿਆ, ਹੋਰੇ ਪਾਸੇ ਨੂੰ ਲੈ ਗਿਆ।
ਪੰਪ ਪੁੰਪ ਜਾਂ ਪਤਾ ਨੀ ਕਿਆ ਪਾਇਆ ਉਹਨੇ। ਉਹ ਹੋਰ ਬਹੁਤ
ਬਸ ਬਹੁਤ ਆ।
ਉਹ ਲੈ ਕੇ ਚੱਲ ਯਾਰ, ਦੋ ਗੇੜੇ ਉੱਤੇ ਰਾਤ ਰਾਤ ਦਾ ਕਰਦੇ।
ਦੇਖ ਲੈ ਟਰੈਕਟਰ ਦੇ ਉਹ ਚੱਕੀਆਂ ਮਾਰੀਆਂ ਜਿਹਾ ਹੋਊਗੀਆਂ।
ਸਿੱਖੀਆਂ ਕਾ ਉਹਦੇ ਤਾਂ ਹੀ ਮਿੱਟੀ ਦੂਰ ਮਾਰੂੰਗੀਆਂ, ਰੇਸੇ ਨਹੀਂ ਦਿੰਦਾ।
ਉਹੀ ਗੱਲ ਆ, ਦੋ ਦੋ ਕੁ ਵਾਰੀ ਦੇ ਗੇੜੇ ਸਾਲੇ, ਫਾਇਦਾ ਕਿਆ ਫਿਰ ਟਰੈਕਟਰ ਦਾ?
ਕੋਈ ਫੌੜ ਦਾ
ਫੋੜ ਦਾ ਉਹ ਵੀ ਫੋੜ ਹੋਵੇ,
ਫੌੜ ਹੋਵੇ, ਪੂਰਾ ਮੂੰਹ ਅੱਡ ਹੋਵੇ ਹੈ ਫੌੜ।
ਫੋੜ ਤਾਂ ਬੰਦਾ ਥੱਕਦਾ ਨਹੀਂ ਹੈਗਾ ਸਾਰਾ ਦਿਨ।
ਲੈ ਇਹ ਕਿਤੇ ਆਪਣੇ ਆਪ ਚੱਲੀ ਜਾਊ।
ਸੱਚੀ ਗੱਲ ਹੈ। ਪਹਿਲਾਂ ਫੋੜ ਇਹਦੇ ਪਰ ਬੰਦਾ ਥੱਕਦਾ ਨਹੀਂ, ਜਿਕਣਾ ਨਾ ਬੰਦੇ ਨੂੰ ਨਸ਼ਾ ਦਾਰੂ ਪੀ ਕੇ ਚੜਦਾ, ਇਹਦੇ ਪਰ ਨਸ਼ਾ ਆਉਂਦਾ ਹੈ। ਤੂੰ ਜਿਹੜੇ ਮਰਜ਼ੀ ਰਹੇ ਲਈ ਕੱਠ ਹੋਵੇ ਇਹ ਹੋਵੇ, ਇਹਨੇ ਕਿਹੜੇ ਦਬਣਾ ਤਵੀਆਂ ਤੂੰ ਉਹ ਜਗ੍ਹਾ ਹੁਣ ਹੈ ਟਾਇਰ ਟੂਰ ਹੋਣ ਚੱਜ ਦੇ।
ਆਏ ਹਾਏ ਹਾਏ। ਹਾਂ ਚੱਲ, ਇੱਕ ਖੱਬਲ ਜ਼ਿਆਦਾ ਇੱਧਰ,
ਹੂੰ ਅੱਗ ਵੀ ਨਹੀਂ ਲਾਈ ਇੱਧਰ, ਅੱਗ ਲਾ ਦਿੰਦਾ ਨਹੀਂ ਸਾਲੀ, ਹੁਣ ਡਰਦੇ ਨੇ ਲਾਈ ਉਹਨੂੰ।
ਇਹ ਤਾਂ ਪੱਤੀ ਬਾਹਰ ਕੱਢ ਕੇ ਸੜਤੀ।
ਇਹ ਬੜਾ ਬਥੇਰੀ ਉੱਪਰ ਮਾਰਦਾ ਜਿਕਣਾ ਸਾਲਾ ਹੈ।
ਉੱਪਰ ਧੂੰਆਂ ਬਥੇਰਾ ਮਾਰਦਾ, ਉੱਪਰ ਧੂੰਆਂ
ਹਾਂ ਤੂੰ ਆ ਦੇਖਿਆ ਨਹੀਂ, ਮੈਂ ਦੇਖਦਾ ਹੁਣ।
ਦੇਖੀ ਦਾ ਸਹੀ, ਉੱਪਰ ਲਾਟ ਛੱਡਦਾ।
ਹਾਂ ਕਿਹੜੇ ਅੱਜ ਦਾ ਕੰਨ ਮੇ ਮਾਰਦਾ
ਹੁਣ ਦੇਖੀ ਧੂੰਆਂ ਬਹੁਤ ਇੰਨੀ ਆਈ। ਇਹ ਤਵੀਆਂ ਲੈ ਦੇ ਭੋਲੂ ਬਾਈ ਪੱਚੀ ਹਜ਼ਾਰ ਦੀਆਂ ਉਦਣ, ਇਹ ਆਪਾਂ ਵੀਡੀਓ 'ਚ ਪਾਈ ਤੀਆਂ। ਅੱਜ ਪਹਿਲੇ ਦਿਨ ਟੈਸਟ ਕਰੀਆਂ ਇਹਨਾਂ ਨੇ ਹੁਣ। ਹਾਂ ਠੀਕ ਆ,
ਐ ਤਾਂ ਠੀਕ ਆ, ਹੁਣ ਮਾਰਦਾ ਸਲਿੱਪ ਛਡਾ ਲਾ ਹੋਰ।
ਗਿੱਲਾ ਏ ਖੇਤ,
ਹਾਂ ਲੰਬਾਈ ਵੀ ਘੱਟ ਆ ਇੱਕ, ਲੰਬਾਈ ਲੰਬੀ ਹੋਵੇ ਫਿਰ ਟਰੈਕਟਰ ਚਲਾਉਂਗੇ ਤਾਂ ਫਾਇਦਾ ਵੀ।
ਖੇਤ ਗਿੱਲਾ ਹੈ। ਹਾਂ ਖੇਤ ਲੰਬਾ ਚੌੜਾ ਘੱਟ ਆ, ਇੱਕ ਤਾਂ ਪਰਚੀ ਘੜ ਹੋਈ ਆ,
ਹਾਂ
ਗਿੱਲੇ ਕਰਕੇ ਜ਼ਿਆਦਾ ਪੰਗਾ,
ਇੱਕ ਉਹ ਨਹੀਂ ਲਾਏ ਹੋਏ ਸੰਗਲ ਜੇ ਦੇ ਲੈ।
ਸੰਗਲਾਂ ਦਾ ਜ਼ਿਆਦਾ ਪੰਗਾ।
ਹਾਂ ਵੀ ਤੂੰ ਉੱਪਰ ਨੂੰ ਦੋ ਗੇੜੇ ਦੇ ਲਾ ਸਾਲੀਆਂ ਦੇ।
ਇਹਨੇ ਉਮ ਚੋਦਣੀਆਂ ਵਾਲੇ ਨੂੰ, ਇਹਨੇ ਅੱਠ ਦਾ ਆਟਾ ਬਣਾ ਲੈ ਜਾਣਾ। ਨਾਲੇ ਦੇਖ ਟਰੈਕਟਰ ਕਿੱਧਰ ਨੂੰ ਜਾਂਦਾ, ਤਵੀਆਂ ਕਿੱਧਰ ਨੂੰ ਜਾਂਦੀਆਂ, ਟਰੈਕਟਰ ਦੇ ਕਿੱਥੇ ਪੁੱਜ ਗਿਆ। ਖੱਬਲ ਕਰਕੇ ਪੰਜ ਵਾਰੀ ਬਾਈ ਤੇ ਵੀ ਨਹੀਂ ਬਣਦਾ ਹੈਗਾ, ਖੱਬਲ ਕਰਕੇ
ਖੱਬਲ ਬਹੁਤ ਆ, ਇਹ ਤਾਂ ਉੱਪਰ ਨੂੰ ਗੇੜਾ ਦੇ ਲਿਆ।
ਉੱਪਰ ਨੂੰ ਤੇਲ ਵੱਧ ਫੂਕ ਹੋ ਜਾਣਾ ਜਿੰਨੇ ਨੂੰ ਉਹ ਉੱਤੇ ਤੇ ਮੁੜ ਕੇ ਆਉਣਾ ਉਹਨੇ। ਹੁਣ ਦੇਣ ਗਿਆ ਗੇੜਾ ਉਹਦੇ, ਬੈਕ ਵੀ ਤਾਂ ਕਰਦੇ ਇਹਨਾਂ ਨੂੰ, ਉੱਪਰ ਮੁੜੇ ਆਉਣਾ ਤਾਂ ਉਹਨੇ।
ਉਹੀ ਗੱਲ ਆ, ਦੋ ਗੇੜੇ ਵਾਲੇ ਕੱਟੇ ਆ ਜਾਂਦੇ।
ਹੁਣ ਲੀਹ ਵਿੱਚ ਨੂੰ ਪਾਉਂਗਾ
ਮੈਂ ਉਹੀ ਗੱਲ ਆ, ਕਿਸਾਂ ਗੰਨਾ ਕੱਢਣਾ ਪਾਊਗਾ ਬਸ, ਪਾਊਗਾ ਹੀ ਪਾਊਗਾ।
ਹੈਂ, ਵਿੱਚ ਨੂੰ ਲਿਖਾਉਣਾ ਪੈਣਾ ਇਹਦੇ।
ਹਾਂ
ਚੱਲ ਕੋਈ ਨਾ
ਗਾਂ ਤੂੰ ਬੀਜ ਲਵੇ ਨਹੀਂ।
ਨਾ ਮੱਕੀ ਲਾਵੇ ਯਾਰ।
ਹਾਂ ਮੱਕੀ ਤੋਈਏ ਖਾਣੇ, ਮੱਕੀ ਲਾਉਣੀ ਇਹਨੇ
ਕਿਨੇ ਮੈਂ ਤਾਂ ਮੱਕੀ ਓ ਲਾਉਣੂਗਾ। ਚਲਿਏ।
ਚੱਲਦੇ ਹੁਣ ਇਹਨੇ ਇਕੱਠੀਆਂ ਨੂੰ ਕਹਿਣਾ ਇਕੱਠੀਆਂ ਕਰਾ ਦੋ।
ਉਹ ਖੋਲਦਾ ਜਦੇ ਦਿੰਦਾ ਇਹ ਪੱਥਰ ਰੱਖ ਕੇ ਤਾਂ ਤੋੜਨੀ ਆ ਇਹ।
ਪੱਥਰ ਪੱਥਰ ਰੱਖਣਾ ਪੈਣਾ ਥੋੜਾ।
ਇਹ ਨਿਕਲਦੀ ਕਾਹਤੇ ਇਹ ਪਿੰਨ?
ਚੱਲ
ਚੱਲ ਚੱਲ
ਚੱਲ
ਬਸ। ਨਿਕਲਦੀ ਕਾਹਤੇ ਆ? ਬਾਉਣਾ ਨਹੀਂ ਹੋਰ, ਬਾਉਣਾ ਨਹੀਂ।
ਆਹੋ ਫਿਰ ਇਕੱਠੀਆਂ ਕਰਾ ਦਿੰਦੇ ਹੈਗੇ ਉਰੇ।
ਲੈ ਕੱਟੀਆਂ ਤਾਂ ਕਰਾ ਦਿੰਦੇ ਆ। ਚੱਲ
ਇਹਨਾਂ ਦੋ ਗੇੜੇ ਜੇ ਦੇਣੇ ਆ।
ਨਹੀਂ ਤਾਂ ਅਸੀਂ ਚਲੇ ਹੀ ਜਾਣਾ ਫਿਰ।
ਹਾਂ ਇਹ ਤਾਂ ਲੰਘ ਜਾਣਾ।
ਇਹ ਨਿਕਲਦੀ ਕਾਹਤੇ ਆ?
ਨਿਕਲਣੀ ਤਾਂ
ਦੇਤਾ ਬਾਈ ਪਾਣੀ ਲਾਈਏ ਕਿ ਨਾ ਲਾਈਏ?
ਪਾਣੀ ਤਾਂ ਘੱਟ ਮੰਗਦੇ ਹੁੰਦੇ, ਵੈਸੇ ਲਾਉਣਾ ਤਾਂ ਪੈਣਾ ਹੀ ਆ ਪਾਣੀ ਤਾਂ।
ਹੈਂ
ਪਾਣੀ ਇਹ ਘੱਟੇ ਮੰਗੇ ਕਰਦੇ, ਵੈਸੇ ਲਾਉਣਾ ਪੈਣਾ ਤੈਨੂੰ।
ਉਹਦੇ ਵਾਂਗੂ ਲਾ ਦਵਾਂ ਜਿੱਕਣਾ ਉਧਰਲੇ ਗੰਨੇ ਨੂੰ ਲਾਇਆ ਪਤਲਾ ਪਤਲਾ, ਉਦਾਂ ਜੇ ਸੁੱਕ ਗਿਆ ਦੇਖ ਲਾ।
ਪਤਲਾ ਪਤਲਾ ਲਾ ਦੇ। ਹਾਂ
ਪਤਾ ਹੈਗਾ ਚਲਾਉਣੀ ਹੁਣ ਮੋਟਰ
ਕੱਲ ਨੂੰ ਚਲਾ ਲੈਂਦੇ ਆ, ਕਣਕ ਭਰਨੀ ਓ ਆ, ਕੱਲ ਨੂੰ ਭਰ ਦਿੰਦੇ ਆ।
ਹੈਂ? ਭਰ ਲਾ ਫਿਰ ਗੈਲੇ ਇਹਨੂੰ ਭਰ ਦੂੰਗਾ।
ਹੋਰ ਕਿਆ,
ਜੰਮੇ ਵੇ ਤਾਂ ਵਧੀਆ।
ਵਧੀਆ ਜੰਮਿਆ ਹੋਇਆ।
ਚਿੱਟੇ ਛੋਲੇ ਘੱਟ ਜੰਮੇ ਇੱਧਰ ਥੋੜੇ ਜਿਹੇ, ਕਾਲੇ ਛੋਲੇ ਵਧੀਆ ਜੰਮੇ ਪਏ ਆ।
ਹੂੰ
ਉਸ ਕੁੱਤੇ ਨੇ ਮਿੱਟੀ ਗੇਰੀ ਵੀ ਉੱਪਰ ਪੱਟ ਕੇ।
ਪਰ ਹਾਂ ਬਸੀਨ ਵੀ ਵੱਡੇ ਜੋਗਾ ਹੋ ਗਿਆ ਹੈ।
ਬਰਸੀਨ ਤਾਂ ਤੇਰਾ ਇਸ਼ਾਰਾ ਮਾਰਦਾ ਜਾਂਦਾ ਆ। ਬਜਾਸੀ ਗੰਨਾ ਘੱਟ ਜੰਮਿਆ ਇਹ।
ਨਿਕਲੂਗਾ ਪਾਣੀ, ਪਾਣੀ ਲਾ ਦੇ ਇਹਨੂੰ, ਇਹਨੇ ਜਦੋਂ ਨਿਕਲਿਆ ਹੋਣਾ
ਪਾਣੀ ਤਾਂ ਪਹਿਲਾਂ ਲਾ ਲਿਆ ਐ ਤਾਂ ਇੱਕ ਆਪਾਂ ਨੇ, ਇੱਧਰ ਘੱਟ ਜੰਮਿਆ ਵਾ।
ਹੋਰ ਲਾ
ਬਰਸੀਨ ਤਾਂ ਤੇਰਾ ਹੋਇਆ ਵਾ ਇਹ ਤਾਂ ਸਾਗ ਵੀ ਹੋ ਗਿਆ।
ਹੋ ਜਾਣਾ ਪੰਜ ਪੰਜ ਚਾਰ ਦਿਨ ਵਿੱਚ। ਹਾਂ ਚੱਲ ਸਾਲਾ ਡੰਗਰਾਂ ਨੂੰ ਨੀ ਤੀਵੀਆਂ ਹੋਰ ਤਾਂ ਸਾਗ ਤਾਂ ਤੋੜੂਗੇ।
ਸੜਕ 'ਤੇ ਜਾਂਦੇ ਜਾਂਦੇ ਨੇ ਜਦੇ ਤੋੜ ਲੈ ਜਾਇਆ ਕਰਨਾ,
ਉਹ ਵਧੀਆ ਕਿਸੇ ਦੇ ਢਿੱਡ ਵਿੱਚ ਪਾਊਗਾ।
ਉਹ ਤਾਂ ਚੰਗੀ ਗੱਲ ਆ, ਪਰ ਹੈ ਥੋੜੀ ਜਗ੍ਹਾ।
ਹੂੰ ਹੂੰ ਮੁੱਕਣਾ ਹੀ ਦੋ ਡੰਗਰਾਂ ਨੂੰ। ਉੱਧਰ ਹੈਗੇ ਐ ਤਾਂ ਜਵੀ ਜੁਵੀ ਜੀ।
ਮੱਝ ਗੰਨੇ ਨੂੰ ਗੰਨੇ ਨੂੰ ਪਾਣੀ ਲਾਉਂਦਾ ਤਾਂ ਮੈਂ ਵਿੱਚ ਦੇਖਿਆ ਸੁੰਡੀ ਹੋਈ ਐਡੀ ਬੜੀ ਫਿਰੇ,
ਹਾਂ ਉਹ ਕਿਆ ਚੀਜ਼ ਆ ਮੰਮੀ, ਉਹ ਕੱਪੜਾ ਜਿਹਾ
ਉਹਦਾ ਕੱਪੜਾ ਗਿਰਿਆ ਵਾ ਮੂੰਹ ਤੇ ਫਿਰ।
ਗਿਰਿਆ ਹੋਇਆ।
ਹੂੰ
ਮੈਂ ਕਹਿੰਦਾ ਕਿਸੇ ਨੂੰ ਰੱਖਣਾ
ਕੋਈ ਨਹੀਂ ਟੂਣਾ ਮਾਣਾ ਕਰ ਗਿਆ।
ਨਾ ਅਸੀਂ ਮੈਂ ਤਾਂ ਮੰਨਦਾ ਹੀ ਨਹੀਂ ਟੂਣੇ ਮਾਣਿਆਂ ਨੂੰ ਤਾਂ, ਜਾਂ ਮਹਾਰਾਜ ਨੂੰ ਮੰਨਣਾ, ਮੈਂ ਕਿੱਥੇ ਮੰਨਦਾ, ਮੈਂ ਨਹੀਂ ਮੰਨਦਾ ਟੂਣਿਆਂ ਮਾਣਿਆਂ ਜਿਆਂ ਨੂੰ।
ਉਹ ਉਹ ਗੱਲ ਕਰਦਾ ਬਈ ਐਡੀ ਬੜੀ ਸੁੰਡੀ ਮਿਲੀ ਗੰਨੇ 'ਚ ਅੱਜ, ਉਹ ਜਿਹੜੇ ਪਾਣੀ ਲਾਉਂਦਾ ਤਾਂ ਬੀਜਣ ਨੂੰ ਕੱਤਕੀ ਨੂੰ।
ਕਿਹੜੇ ਵਿੱਚ? ਫੇਰ ਫੇਰ
ਫੇਰ ਕਿਆ ਕੁਛ ਵੀ ਨਹੀਂ, ਜੂੰਦੀ ਫਿਰੇ ਸਾਈ ਐ ਟੱਪਦੀ ਐਡੀ ਮੋਟੀ।
ਹਾਂ
ਮੈਂ ਕਿਹਾ ਦੋ ਚਾਰ ਦਿਨ ਹੋਰ ਦੇਖਦਾ, ਜੇ ਕੋਈ ਹੋਰ ਲੱਭੀ ਫੇਰ ਕਰਦੇ ਆ ਸਪਰੇ।
ਪਰੇ ਉਹ ਇਹਨਾਂ ਨੇ ਵਿਚਾਰੀਆਂ ਨੇ ਖਾਣਾ ਕੁਛ ਹੋਰ ਕਿਆ।
ਲੈ ਖਾਣਾ ਤਾਂ ਸਭ ਨਹੀਂ ਆ, ਉਹ ਖਾਣਾ ਤਾਂ ਸੂਰ ਨੇ ਵੀ ਆ, ਨੀਲ ਗਾਉ ਨੇ ਆਦੇ ਸਾਰਾ ਗੰਨਾ ਖਾ ਲਿਆ ਉਹਦਾ, ਜਗਦੀਪ ਦਾ।
ਹਾਂ ਕਿਹਦਾ ਕਿਹਨੇ ਖਾਧਾ ਇਹ?
ਬਲਦ ਫਿਰਦਾ ਇੱਕ ਉਰੇ
ਬਹੁਤ ਦਾ ਖਾਧਾ ਤਾਂ ਬਹੁਤ ਹੁੰਦਾ।
ਨਾ, ਉਹ ਤਾਂ ਆਪ ਕਹਿੰਦਾ ਸਮਾਂ ਆ ਦੇਖ ਉਹਨੇ ਸਾਰਾ ਖਾ ਲਿਆ,
ਹੂੰ ਹਾਂ ਆਹ ਸਿਆੜ ਜੰਮਿਆ ਹੀ ਨਹੀਂ ਹੈਗਾ, ਮੈਂ ਕਹਿੰਦਾ ਬੀਜਿਆ ਹੀ ਨਹੀਂ।
ਬੀਜਿਆ ਹੀ ਨਹੀਂ ਉਰੇ।
ਉਹ ਪਰਾਂ ਵੀ ਨਹੀਂ ਬੀਜੇ ਦੋ ਸਿਆੜ, ਉਹ ਲਾਗ ਪਰ।
ਹਾਂ ਉਹ ਆ ਉਰੇ ਹੈ ਹੀ ਨਹੀਂ ਗੰਨਾ, ਨਹੀਂ ਮਤਲਬ ਇਹ ਨਹੀਂ ਹੈਗਾ ਬਈ ਨਾ ਜੰਮੇ ਇੰਨਾ,
ਹਾਂ ਗੰਨਾ ਨਹੀਂ ਹੈਗਾ ਜੰਮਣਾ ਤਾਂ ਕੋਈ ਤਾਂ ਪੋਰੀ ਚਾਹੀਦੀ ਹੈ
ਉਹੀ ਚੱਕਰ ਹੋ ਜਾਂਦਾ।
ਨਾ, ਉਹ ਉੱਥੇ ਤੱਕ ਨਹੀਂ ਹੈਗਾ।
ਕੋਈ ਤੱਕ ਜੰਮਣੀ ਚਾਹੀਦੀ,
ਹਾਂ
ਗੇਰ ਨਹੀਂ ਭੁੱਲ ਗਏ ਉਹ।
ਹੂੰ ਇਹ ਪਚਾਨਵੇਂ ਹੋਣਾ ਹੈ ਨੀ।
ਇਹ ਵੀ ਪਚਾਨਵੇਂ ਆ,
ਹਾਂ ਵਧੀਆ ਗੰਨਾ ਤਾਂ ਠੀਕ ਆ।
ਆਪਣੇ ਵਾਲਾ ਹੀ ਇਹ ਵੀ
ਹੂੰ
ਵਧੀਆ ਜੰਮਿਆ ਵਾ। ਇਹਨੇ ਪਰ ਅੱਖਾਂ ਨਹੀਂ ਦੱਬੀਆਂ। ਆਹ ਮੈਂ ਅੱਜ ਗੱਲ ਦੀ ਗੱਲ ਦੱਬਤੀਆਂ, ਐਂ ਪੈਰ ਗੱਲ ਦੱਬੀ ਗਿਆ ਵਿੱਚ ਨੂੰ।
ਹਾਂ ਹੂੰ ਵੱਢ ਕੇ ਦੱਬ ਦੇਵੇ ਸਾਲੇ ਨਹੀਂ,
ਵੱਢ ਕੇ ਤੈਨੂੰ ਆਏ ਆ ਟਾਈਮ ਬਹੁਤ ਲੱਗਣਾ, ਮਿੱਟੀ ਪਾਉਂਗਾ ਜੇ ਪਾਣੀ ਲੱਗਿਆ ਬਾਏ ਬਸ।
ਪਾਣੀ ਚ ਕਹਿੰਦਾ ਵੀ ਮੈਂ ਕਹੀ ਮਾਰ ਪੈਰ ਨਾ ਦੱਬ ਦੇ।
ਹਾਂ ਲੋੜੇ ਨਹੀਂ, ਆਇਓ ਪੈਰ ਕੇ ਦੱਬ ਦੇ ਬਸ, ਜਦੇ ਥੱਲੇ ਨੂੰ ਦੱਬ ਹੋ ਜਾਂਦੀ ਆ।
ਹਾਂ ਹੂੰ ਗੰਨਾ ਵਧੀਆ ਸਪਰੇਅ ਕਰੇ ਤੇ ਸਾਲਾ ਸਾਫ਼ ਹੋ ਗਿਆ ਬਸ, ਪਤਾ ਨਹੀਂ ਕਿਹੜੀ ਕਰੀ ਉਹਨੇ।
ਸਪਰੇਅ ਨਹੀਂ ਕਰਿਆ ਸਨਕੋਰ।
ਅੱਛਾ
ਹੂੰ ਚੱਲ ਆ ਜਾ ਇੱਧਰ ਨੂੰ, ਲਾ ਦਈਏ ਫੇ ਕੱਲ੍ਹ ਨੂੰ ਪਾਣੀ ਛੋਲਿਆਂ ਨੂੰ।
ਪਾਣੀ ਤਾਂ ਚਾਹੀਦਾ ਹੈ।
ਸੋਹਣਾ ਬੂਝਾ ਹੋ ਗਿਆ ਊਂ ਤਾਂ।
ਹੂੰ
ਉਹੀ ਕਹਿੰਦਾ ਵੀ ਖਾਣ ਨੂੰ ਹੋ ਜਾਵੇ ਬਹੁਤ ਆ,
ਹੋ ਜਾਣੇ ਖਾਣ ਨੂੰ ਪਾਣੀ ਲਾ ਦੇ।
ਗਾਹਾਂ ਹੁਣ ਨੀਲ ਗਊਆਂ ਜਾਣੇ ਫਿਰ
ਨੀਲ ਗਊਆਂ ਨਾ ਜਵੀ ਛੱਡਣ ਸਾਲੀਆਂ, ਨਾ ਭਿੰਡੀ ਛੱਡਣ, ਨਾ ਮਿਰਚ ਛੱਡਣ ਸਾਲੇ, ਕੁਛ ਵੀ ਮੋਰ ਮਿਰਚ ਨਹੀਂ ਛੱਡਦੇ।
ਉਸ ਵੀ ਨਹੀਂ ਛੱਡਦੇ, ਬਹੁਤ ਖਾਂਦੇ ਆ।
ਹੂੰ
ਆ ਗੰਨੇ ਤੇ ਆਉਂਦਾ ਵੀ ਜੰਮਿਆ ਨਹੀਂ ਉੱਕਣਾ ਪ੍ਰੋਪਰ,
ਉਹ ਗੰਨਾ ਪਾਣੀ ਮੰਗਦਾ, ਕੈੜਾ ਹੋਇਆ ਹੋਇਆ ਤੇਰਾ ਇਹ, ਮੈਨੂੰ ਨਹੀਂ ਪਤਾ, ਪੱਟ ਕੇ ਦੇਖ ਲੈ ਕਿੰਨਾ ਕੈੜਾ।
ਰੇਤਲੀ ਤਾਂ ਜ਼ਮੀਨ ਆ ਇਹ।
ਤੈਨੂੰ ਤੂੰ ਉੱਪਰ ਤੁਰਦਾ ਦੇਖਦਾ ਸੀ ਕਿੰਨਾ ਕੈੜਾ, ਮੈਨੂੰ ਦਿਖਾ ਪੱਟ ਕੇ। ਗੰਨਾ ਤੁਰਿਆ ਹੋਇਆ ਉਹ ਦੇਖ ਤਾਂ ਕਿੱਕਣਾ ਦਾ ਨਿਕਲਦਾ ਰੋ ਰੋ ਕੇ। ਆਹ ਗੰਨਾ ਦੇਖ ਤਾਂ ਕਿੱਕਣਾ ਨਿਕਲਦਾ ਲੈ, ਆਹ ਗੰਨਾ ਨਿਕਲਦਾ ਹੀ ਆ। ਆਹ ਜੇ ਪਾਣੀ ਲੱਗਾ ਛੇਤੀ ਨਿਕਲ ਆਊਗਾ ਆਹ।
ਹੂੰ
ਫੇਰ ਆਹ ਦੇ ਸਿਰੇ ਤੱਕ ਨਿਕਲਿਆ ਵਾ ਮਾੜੇ ਮਾੜੇ, ਪਤਲਾ ਪਤਲਾ ਲਾ ਦੇ
ਮੈਨੂੰ ਆਏ ਆ ਵੀ ਛੋਲਿਆਂ ਨੇ ਮਰ ਜਾਣਾ ਫਿਰ, ਲਾਉਣਾ ਤਾਂ ਪਤਲਾ ਹੀ ਪਤਲਾ ਹੀ ਆ, ਫਿਰ ਵੀ ਮਾੜਾ ਮੋਟੀ ਸਲਾਬ ਤਾਂ ਚੜੇ ਜਾਂਦੀ।
ਫੇਰ ਤਾਂ ਹੀ ਨਿਕਲਣਾ ਇਹਨੇ। ਗੰਨਾ ਤਾਂ ਜੰਮਿਆ ਹੋਣਾ, ਗੰਨੇ ਦਾ ਨਹੀਂ ਟੈਨਸ਼ਨ ਲੈ ਤੂੰ। ਪਚਾਸੀ ਥੋੜਾ ਜਿਹਾ ਲੰਦਾ ਹੀ ਟਾਈਮ ਇੱਕਣਾ ਹੈ,
ਐਂ ਕਰਦਾ ਅੱਜ ਰੇਹ ਪਾਉ, ਕੱਲ੍ਹ ਨੂੰ ਰੇਹ ਪਾਉਂਦਾ ਇਹਦੇ ਚ ਪਹਿਲਾਂ ਡਾਇਆ ਥੋੜਾ ਜਿਹਾ ਯੂਰੀਆ ਚ ਡਾਇਆ ਪਾਇਆ ਨਹੀਂ ਛੋਲੇ ਛੋਲਿਆਂ ਚ, ਰੇਹ ਦਾ ਛਿੱਟਾ ਥੋੜਾ ਜਿਹਾ ਦੇ ਕੇ ਫਿਰ ਪਾਣੀ ਲਾਉਂਦਾ, ਯੂਰੀਆ ਨਾਲ ਨਾਲ ਗਰਮੈਸ਼ ਹੋ ਜੂਗੀ।
ਉਹੀ ਗੱਲ ਆ। ਆ ਵਿੱਚ ਜਿੱਥੇ ਨਹੀਂ ਜੰਮੇ ਉਹ ਹੋ ਜੂਗਾ। ਦੇਖ ਸਾਲੇ ਜੰਮੇ ਤਾਂ ਸੁੱਕੇ ਪਏ ਆ ਹੁਣ।
ਲਾ ਦਿੰਦੇ ਆ ਫਿਰ।
ਪਾਣੀ ਨਾਲੇ ਆ, ਕੋਈ ਵੀ ਚੀਜ਼ ਆ ਪਾਣੀ ਨਾਲੇ ਹੁੰਦੀ। ਇੰਨਾ ਚੱਲ ਮੂੰਗੀ ਮਾਂਗੀ ਉਹਨਾਂ ਨੂੰ ਨਹੀਂ ਲੱਗਦਾ, ਇਹਨੂੰ ਤਾਂ ਜ਼ਰੂਰੀ ਹੈ ਨਾ ਹੁੰਦਾ ਮਾੜਾ ਜਿਹਾ।
ਅੱਜ ਐਂ ਤਾਂ ਉਹ ਵੀ ਮਹੀਨੇ ਦੇ ਗਏ, ਪੰਦਰਾਂ ਤਰੀਕ ਨੂੰ ਬੀਜਿਆ ਤਾਂ ਆਪਾਂ ਨੇ, ਅੱਜ ਤੇ ਇੱਕ ਮਹੀਨਾ ਦੋ ਦਿਨ ਹੋ ਗਏ।
ਪੰਦਰਾਂ ਨੂੰ ਬੀਜੇ ਤੇ ਅੱਜ ਸਤਾਰਾਂ ਹੋ ਗਏ। ਹੂੰ
ਲਾ ਦਿੰਦੇ ਆ ਫਿਰ।
ਆ ਸਾਲੀ ਸੁੱਕੀ ਜੀ ਕਿੱਕਰ ਕਿੱਕਣਾ ਖੜੀ ਹੈ।
ਇਹਨੇ ਗਿਰਨਾ ਕਿਤੇ ਸੜਕ ਪਰ।
ਉਹੀ ਗੱਲ ਹੈ, ਇਹਦਾ ਗੁਰਦੁਆਰਾ ਸਾਹਿਬ ਨੂੰ ਲੈ ਜਵੇ।
ਹੁਣ ਇਹਨੇ ਸੜਕ ਪਰ ਕਿਸੇ ਪਰ ਵੀ ਗਿਰ ਸਕਦੀ ਆ ਇਹ।
ਹਾਂ,
ਉਧਰ ਨੂੰ ਝੁਕੀ ਵੀ ਆ।
ਉਹੀ ਗੱਲ ਹੈ,
ਜੰਗਲਾਤ ਵਾਲੇ ਵੱਢਦੇ ਨਹੀਂ ਹੈਗੇ, ਵੱਢ ਲੈ ਜਾਓ, ਸੁੱਕੀ ਤਾਂ ਗਈ ਇਹ। ਉਹ ਖੜੀ ਇੱਕ ਉਹ ਸੁੱਕੀ ਵੀ।
ਪਰਲੇ ਪਾਸੇ ਖੜੀ ਹੈ।
ਹਾਂ, ਉਹ ਪਰਲੇ ਪਾਸੇ
ਹਾਂ ਹੂੰ ਅੱਛਾ, ਊਂ ਉੱਪਰ ਸੁੱਕੀ ਆ, ਉਹ ਥੱਲੇ ਦੇ ਲੈ ਕੇ ਵੀ ਲੈ ਗਿਆ ਹੋਣਾ ਉਹਦੇ ਕਿੱਕਣ ਥਲੀ ਉਹ ਹੋਈ ਤੋੜੀ ਜਾਂਦੇ ਆ।
ਉਹਦਾ ਵੀ ਗਿਰਨੇ ਦਾ ਡਰ ਹੈ। ਲੋਕ ਤੋੜੀ ਜਾਂਦੇ ਉੱਪਰ ਤੇ ਚੜ ਕੇ। ਚੱਲ ਕੱਲ੍ਹ ਨੂੰ ਲਾਉਣਾ ਫਿਰ ਕਣਕ ਨੂੰ,
ਕੱਲ ਨੂੰ ਸਲਾਹ ਤਾਂ ਹੈਗੀ ਆ, ਹੁਣ ਦੇਖਦੇ ਆ ਕੱਲ ਦੇ ਟਾਈਮ
ਫਿਰ ਦੱਸ ਦੇ ਪਰਸੋਂ ਦਾ, ਫਿਰ ਪਰਚੀ ਖਾਣੀ ਆਪਾਂ ਨੇ। ਕੱਲ੍ਹ ਨੂੰ ਲਾ ਦੇ, ਫਿਰ ਮੈਂ ਵੀ ਗੈਲੇ ਲਾ ਦੂੰਗਾ, ਮੈਂ ਵੀ ਗੈਲੇ ਲਾ ਲੈਂਦਾ ਇਹਨੂੰ।
ਲਾ ਦਿੰਦੇ ਆ ਫਿਰ। ਕੱਲ ਨੂੰ ਲਾ ਦਿੰਦਾ ਫਿਰ ਮੈਂ, ਚਾਰ ਵਜੇ ਨੱਠਦੀ ਆ ਹਨੀ,
ਲੈਟ ਸਾਢੇ ਚਾਰ ਪੰਜ। ਹਾਂ
ਲਾ ਦਿੰਦਾ ਫਿਰ ਕੱਲ ਨੂੰ ਲਾ ਦਿੰਦਾ, ਭਰ ਦਿੰਦਾ।
ਹੂੰ ਗੈਲੇ ਨੂੰ ਭਰ ਦਾਂਗੇ।
ਨੱਕਾ ਤਾਂ ਮੈਂ ਵੱਢਿਆ ਹੋਇਆ ਹੀ ਆ, ਮੋਟਰ ਚਲਾਉਣੀ ਆ,
ਬਾ ਮੈਂ ਵੀ ਖੋਲ ਦਿੰਦਾ ਫਿਰ ਨੱਕਾ, ਮੈਂ ਵੀ ਖੋਲ ਦਿੰਦਾ। ਖੋਲਣਾ ਵੀ ਬਹੁਤ ਔਖਾ ਇਹ।
ਬੰਦ ਕਰਿਆ। ਕਿਹੜਾ?
ਓਹੋ ਦੂਆ ਲਾ ਗਿਆ ਉਧਰੋਂ, ਪੱਟ ਹੋ ਗਿਆ ਤਾਂ ਉਹ।
ਹਾਂ,
ਚੱਲ ਹਾਂ,
ਢੱਕਣ ਵਾਲਾ ਲਾ ਗਿਆ ਜਿਹੜਾ ਪਰੇ ਘੁੰਮਦਾ,
ਨਾ ਨਾ ਦੂਆ ਹੀ ਆ, ਸਿੱਧਾ ਹੀ
ਦੂਆ ਲਾ ਲਵੇ ਜਿਹੜੇ ਜਿਕਣਾ ਉਹ ਮੈਂ ਲਾਇਆ।
ਉਹ ਠੀਕ ਆ। ਹਾਂ, ਇਹ ਤਾਂ ਫਿਰ ਊਂ ਆਪਾਂ ਨੇ ਕੱਢਿਆ ਤਾਂ ਜਦ
ਹਾਂ, ਇਹਦਾ ਸਾਲਾ ਜੇ ਉੱਧਰ ਮਾੜਾ ਜਿਹਾ ਬੰਦ ਕਰਕੇ ਉਹ ਕਰਦੇ, ਇਹਦਾ ਇੱਥੇ ਪੜ ਦੂਗਾ ਉੱਪਰ ਨੂੰ ਜਦ ਨਿਕਲ ਜਾ
ਆਈ ਨਹੀਂ ਖੁੱਲਦਾ ਹੈਗਾ, ਆਈ ਨਹੀਂ ਖੁੱਲਦਾ ਛੇਤੀ, ਬਹੁਤ ਔਖਾ ਖੁੱਲਦਾ।
ਪਹਿਲਾਂ। ਹਾਂ, ਚੱਲ ਚੱਲੀਏ।
ਚੱਲ ਚਲੀਏ। ਉਹ ਜੀ ਇੱਕ ਹੋਰ ਸਿਆਪਾ ਖੜਾ ਹੋ ਗਿਆ, ਬਾੜੇ 'ਚ ਪਾਈਪ ਲੀਕ ਹੋ ਗਿਆ, ਜਿਹੜਾ ਉਹ ਖੜਾ ਕਰਿਆ ਤਾਂ ਉਧਰ ਨੂੰ ਜਾਂਦਾ ਇਹ। ਇਹ ਮੈਨੂੰ ਲੱਗਦੀ ਗੰਨੇ ਦੀ ਟਰਾਲੀ ਨੇ ਭੰਨਤਾ ਨਾ ਤਾਂ ਨਹੀਂ।
ਹਾਂਜੀ,
ਬਾਕੀ ਦੇਖਦੇ ਆ, ਹੁਣ ਘਰ ਤੇ ਪਾਣੀ ਛੱਡਿਆ
ਨਿਕਲਿਆ ਤਾਂ ਹੈ ਨਹੀਂ ਹਲੇ।
ਹਜੇ, ਨਿਕ ਨਾ ਛੇੜ, ਨਿਕਲੂੰਗਾ,
ਅੱਛਾ ਜੀ।
ਟਾਈਮ ਲੱਗੂਗਾ ਪਾਣੀ ਨਿਕਲਣ ਨੂੰ। ਇਹ ਗੰਨੇ ਦੀ ਟਰਾਲੀ ਕਰਕੇ ਹੋਇਆ, ਪਰ ਅੱਗੇ ਵੀ ਤਾਂ ਖੜਦੀ ਉਹ, ਦੇਖ ਲੈ ਅੱਗੇ ਨਹੀਂ ਕਦੇ ਹੋਇਆ ਹੈ।
ਹਾਂਜੀ, ਇਹ ਵੀ ਆ, ਅੱਗੇ ਵੀ ਖੜਦੀ ਆ
ਹੂੰ ਚੱਲ ਪੱਟ ਕੇ ਦੇਖ ਆਉਣਾ ਹੁਣ। ਇਹ
ਨਵੇਂ ਤੇ।
ਲੱਗ ਗਿਆ ਨਿਕਲਣ,
ਹਾਂਜੀ,
ਇਹ ਕਾਫੀ ਫੁੱਟਿਆ ਵਾ ਲੱਗਦਾ ਇਹ।
ਤਾਂ ਹੀ ਹੈ, ਮੋਟਰ ਚੱਲੇ ਤੇ ਫੁੱਟਿਆ ਇਹ ਮੈਨੂੰ ਲੱਗਦਾ, ਮੋਟਰ ਕਰਕੇ ਹੋਊਗਾ, ਬਾਕੀ ਪਤਾ ਨਹੀਂ।
ਹੂੰ ਹੈ
ਮੋਟਰ ਚੱਲੇ ਤੇ ਨਾ ਫੁੱਟਿਆ ਹੋਵੇ।
ਮੈਨੂੰ ਵੀ ਉਹੀ ਲੱਗਦਾ ਵੀ ਇਹ ਮੋਟਰ ਉਦੋਂ ਬਾਬਾ ਜੀ ਨੇ ਚਲਾਈ ਤੀ ਨਾ।
ਹਾਂਜੀ, ਉਹਦੇ ਕਰਕੇ ਹੋਇਆ, ਬਾਕੀ ਕਿਆ ਪਤਾ ਹੁਣ, ਉਹ ਤਾਂ ਬਾਬਾ ਜੀ ਤੋਂ ਹੀ ਪੁੱਛ ਹੋਊਗਾ ਹੁਣ, ਤਾਂ ਪਤਾ ਲੱਗਣਾ ਹੈ ਕਿ ਕਿੱਕਣਾ ਫੁੱਟਿਆ।
ਨਾ ਹੋਇਆ ਤਾਂ ਇਹ ਮੋਟਰ ਕਰਕੇ ਹੀ ਆ।
ਵਜਨ ਨਾਲ ਤਾਂ ਨਹੀਂ ਹੁੰਦਾ।
ਵਜਨ ਗੱਲ ਕਿ ਹੁਣ ਬਹੁਤ ਡੂੰਘਾ ਪੈਪ ਆ।
ਹਾਂ,
ਹੁਣ ਜਦ ਉਰੇ ਤਾਂ ਟੋਆ ਪੱਟਣਾ, ਤੂੰ ਦੇਖ ਲਈ ਕਿੰਨਾ ਥੱਲੇ ਜਾ ਕੇ ਪੱਟ ਹੋਣਾ ਇਹ। ਉਰੇ ਤਾਂ ਭਰਤ ਪਿਆ ਵਾ ਇਹ,
ਉਹਦੇ ਬਰਾਬਰ ਆ, ਦੇਖ ਲਓ।
ਉਹਦੇ ਨਾਲੋਂ ਥੋੜਾ ਜਿਹਾ ਉੱਚਾ। ਪਹਿਲਾਂ ਥੋੜਾ ਭਰਤ ਹੁੰਦਾ ਤਾਂ ਉਰੇ।
ਤੇ ਤਾਂ ਵੀ ਪੱਟ ਤਾਂ ਹੋਣਾ ਇਹਦਾ, ਉਹੀ ਤਿੰਨ ਚਾਰ ਫੁੱਟ ਪੱਟ ਹੋਊਗਾ।
ਹੁਣ ਟੋਆ ਤਾਂ ਪੱਟਣਾ ਹੀ ਪੈਣਾ ਹੁਣੇ, ਕੱਲ ਨੂੰ ਨਵਾਂ ਸਿਆਪਾ। ਦੇਖਦੇ ਤਿੰਨ ਚਾਰ ਤਾਂ ਨਹੀਂ ਪੱਟ ਹੋਣਾ, ਦੋ ਢਾਈ ਫੁੱਟ ਤਾਂ ਹੈਗਾ। ਨਵਾਂ ਸਿਆਪਾ ਖੜਾ ਹੋ ਗਿਆ ਇਹ।
ਹੂੰ।
ਹੈਂ,
ਨਵਾਂ ਪੰਗਾ ਹੈ।
ਹੁਣ ਤਾਂ ਫੇਰ ਹੋਏ ਗਿਆ ਹੁਣ।
ਪਾਣੀ ਵੀ ਐਨ ਸਪੀਡਾਂ ਤੇ ਨਿਕਲਦਾ ਏ। ਮੈਂ ਸਵੇਰੇ ਗੋਹਾ ਘੋਲ ਕੇ ਦੇਖਿਆ, ਮੈਂ ਧਿਆਨ ਹੀ ਨਹੀਂ ਦਿੱਤਾ।
ਲੈ, ਮੈਂ ਹੁਣ ਆਇਆ, ਹੁਣੀ ਫੜ ਲਿਆ, ਦੇਖ ਲੈ ਇੱਧਰ ਨੂੰ।
ਹਾਂ, ਮੈਂ ਸਵੇਰੇ ਗੋਹਾ ਘੋਲ ਕੇ ਗਿਆ ਜਦ ਤੁਸੀਂ ਵੀ ਮੇਰੇ ਨਾਲ ਸਟਾ ਕੇ ਗਏ, ਉਹਦੇ ਬਾਅਦ ਮੈਂ ਘੋਲਣ ਲੱਗ ਗਿਆ।
ਹੂੰ ਆਹੋ, ਫਿਰ ਜਦ ਤਾਂ ਬਾਅਦ ਚ ਨਿਕਲਿਆ ਹੋਣਾ ਨਾ।
ਹਾਂ।
ਆਹ ਹੁਣ ਘਟ ਗਿਆ
ਮੈਂ ਵੱਧ ਗਿਆ।
ਹੈ, ਵੱਧ ਗਿਆ ਹਨਾ।
ਵੱਧ ਗਿਆ। ਹਾਂਜੀ, ਘਟਿਆ ਥੋੜੀ ਹੈ।
ਹੂੰ, ਪ੍ਰੈਸ਼ਰ ਬਣ ਗਿਆ ਹੁਣ।
ਹੂੰ। ਹੋਰ ਕੋਈ ਜਗ੍ਹਾ ਨਹੀਂ ਹੈਗੀ ਪਾਣੀ ਨਿਕਲਣੇ ਨੂੰ, ਉਧਰ ਵੀ ਬੰਦ ਆ, ਇੱਧਰ ਵੀ ਬੰਦ ਆ, ਦੋਹੇ ਬਾਰ ਬੰਦ ਆ, ਇੱਥੇ ਹੀ ਤਾਂ ਨਿਕਲਦਾ ਏ ਸਾਰਾ।
ਇਹ ਟੈਂਕੀ ਦੀ ਪ੍ਰੈਸ਼ਰ ਆ ਇਹ, ਮੋਟਰ ਤਾਂ ਨਹੀਂ ਚਲਾਇਆ ਹੈ ਕਿਤੇ?
ਹਾਂਜੀ। ਨਾ ਜੀ, ਫਿਰ ਇਹਨੇ ਹੋਰ ਬਹੁਤ ਤੇਜ਼ ਹੋ ਜਾਣਾ ਤਾਂ ਹੁਣ ਨੂੰ ਤਾਂ।
ਫਿਰ ਤਾਂ ਬਹੁਤ ਪ੍ਰੈਸ਼ਰ, ਇਹ ਮੋਟਰ ਨਹੀਂ ਪਾਲਿਆ ਉਦਣ ਪੈ ਫਿਰ।
ਹੂੰ ਹੂੰ।
ਤਾਂ ਹੀ ਮੈਂ ਵੀ ਦੇਖਾਂ ਵੀ ਇਹ ਗਿੱਲਾ ਕਾਹਤੇ ਹੋਇਆ ਉਰੇ ਤੱਕ, ਇਹ ਵੀ ਉਰੇ ਤਾਂ ਕੋਈ ਜਾਨਵਰ ਵੀ ਨਹੀਂ ਆਇਆ ਵੀ ਚੱਲ ਮੂਤ ਗਿਆ ਹੋਵੇ ਉਹਦੇ ਗਾਣੇ ਬਲਦ ਮੈਸ ਕੋਈ।
ਹਾਂ ਹਾਂ, ਮੈਂ ਐਸ ਕੋਈ ਹਾਏ ਹਾਏ ਨਹੀਂ, ਜਿੰਦਾ ਤੇ ਲੱਗਿਆ ਹੋਇਆ ਏ।
ਪਰ ਜਦ ਮੈਂ ਇਹ ਦੇਖਿਆ, ਮੈਂ ਕਿਹਾ ਵੀ ਇਹ ਤਾਂ ਪਾਈਪ ਲੀਕ ਕਰ ਗਿਆ ਇੱਥੇ।
ਮੈਂ ਤਾਂ ਗੋਹਾ ਸਿੱਟ ਕੇ ਗਿਆ, ਹੁਣ ਮੈਂ ਤਾਂ ਹੁਣ ਨਹੀਂ ਧਿਆਨ ਦਿੱਤਾ।
ਚੱਕ ਲਾ ਫਿਰ ਕੱਲ੍ਹ ਨੂੰ ਕਈਆਂ,
ਦੁਬਾਰਾ ਪੱਟੀਏ ਹੁਣ।
ਹੁਣ ਕੱਲ੍ਹ ਨੂੰ ਪਰਸੋਂ ਨੂੰ ਟਰਾਲੀ ਫੜਾਉਣੀ, ਚੱਲ ਟਰਾਲੀ ਦੇ ਇੱਧਰ ਸਾਈਡ 'ਤੇ ਖੜ ਜੂ।
ਇੱਥੇ ਅੱਗੇ ਖੜਾ ਦਾਂਗੇ, ਉਹ ਤਾਂ ਹੈਗੀ ਜਗ੍ਹਾ।
ਹੈ ਇਹਦਾ ਪੋਲੀ ਜੀ ਜਗ੍ਹਾ, ਚੱਲ ਆਏ ਆ ਵੀ ਮਾੜਾ ਜਿਹਾ ਹੋਰ ਪਾਣੀ ਚੋ ਲੈਣ ਦੇ ਹੁਣ।
ਹੂੰ, ਪੋਲੀ ਹੋ ਜੂਗੀ ਮਿੱਟੀ, ਪੱਟਣੀ ਸੌਖੀ ਹੋਊ ਮੈਨੂੰ।
ਹੋ ਮਿੱਟੀ ਪੋਲੀ ਹੋ ਜੂਗੀ, ਪੱਟਣੀ ਸੌਖੀ ਰਹੂਗੀ ਹੁਣ ਜੇ ਗਿੱਲਾ ਹੋ ਜੂ ਆਦੂ ਵਾਲੇ।
ਹੂੰ।
ਨਹੀਂ ਤਾਂ ਸੁੱਕੇ 'ਚ ਤਾਂ ਕਹੀ ਵੀ ਨਹੀਂ ਵੱਜਣੀ ਹੈਗੀ।
ਹੁਣ ਤਾਂ ਇਹ ਨੀਚੇ ਦਾ ਪੱਕੀ ਹੋ ਆ।
ਹੈਂ, ਨਾ ਨਾ, ਜਿੱਥੇ ਤੇ ਪਾਣੀ ਆਉਂਦਾ ਉੱਥੇ ਤੱਕ, ਪਾਣੀ ਤੱਕ ਤਾਂ ਪੋਲੀ ਹੋ ਗਈ ਇਹ।
ਨੀਚੇ ਤਾਂ ਹਜੇ ਹੁਣ ਪਰ ਪਾਣੀ ਕਰਕੇ ਹੋ ਗਿਆ। ਹਾਂ, ਪਾਣੀ ਤੱਕ ਤਾਂ ਪੋਲੀ ਹੋ ਗਈ ਹੁਣ।
ਪਈ ਥੱਲੇ ਗਿੱਲੀ ਹੋਵੇ ਨਾ, ਉਹ ਸੌਰੀ ਕੈੜੀ ਹੋਵੇ, ਪਰ ਜਿੱਥੇ ਪਾਣੀ ਹੈ ਨਾ ਇੰਨੀ ਕੁ ਜਗ੍ਹਾ ਪੋਲੀ ਕਰ ਦੇਣੀ ਆ ਇਹਨਾਂ ਦੁਆਲੇ।
ਹਾਂਜੀ।
ਬਾਕੀ ਬਾਬਾ ਜੀ ਆਉਣੇ ਵਾਲੇ ਆ, ਪੁੱਛ ਲੈਂਦੇ ਆ ਕਿਆ ਕਹਿੰਦੇ।
ਬਾਬਾ ਜੀ ਨੂੰ ਪੁੱਛ ਲਾਂਗੇ ਹੁਣ।